ਪੰਜਾਬ ਦੀ ਬਠਿੰਡਾ ਲੋਕ ਸਭਾ ਸੀਟ ਹੌਟ ਸੀਟ ਮੰਨੀ ਜਾਂਦੀ ਹੈ। ਇਸ ਸੀਟ ਦੇ ਉੱਤੇ ਇੱਕ ਦਿਲਚਸਪ ਮੁਕਾਬਲਾ ਵੇਖਣ ਨੂੰ ਮਿਲ ਸਕਦਾ। ਬੇਸ਼ੱਕ ਆਮ ਆਦਮੀ ਪਾਰਟੀ ਨੇ ਮੰਤਰੀ ਗੁਰਮੀਤ ਖੁੱਡੀਆਂ ਨੂੰ ਮੈਦਾਨ ਦੇ ਵਿੱਚ ਉਤਾਰ ਦਿੱਤਾ ਹੋਵੇ, ਇਹ ਮੁਕਾਬਲਾ ਉਸ ਵੇਲੇ ਹੋਰ ਦਿਲਚਸਪ ਬਣ ਜਾਏਗਾ ਜਦੋਂ ਹਰਸਿਮਰਤ ਕੌਰ ਬਾਦਲ ਦੇ ਖਿਲਾਫ ਉਹਨਾਂ ਦੇ ਦਿਓਰ ਮਨਪ੍ਰੀਤ ਸਿੰਘ ਬਾਦਲ ਚੋਣਾਂ ਲਈ ਕਾਗਜ਼ ਭਰ ਦੇਣਗੇ। ਸੂਤਰ ਦੱਸਦੇ ਆ ਕਿ ਮਨਪ੍ਰੀਤ ਸਿੰਘ ਬਾਦਲ ਇਸ ਵਾਰ ਫਿਰ ਬਠਿੰਡਾ ਲੋਕ ਸਭਾ ਸੀਟ ਤੋਂ ਚੋਣ ਲੜ ਸਕਦੇ ਆ। ਲਗਾਤਾਰ ਇਸ ਹਲਕੇ ਤੋਂ ਜਿਹੜਾ ਉਹ ਬੀਬੀ ਬਾਦਲ ਜਿੱਤਦੇ ਆ ਰਹੇ ਹੈ। ਇੱਕ ਵਾਰ ਪਹਿਲਾਂ ਵੀ ਮਨਪ੍ਰੀਤ ਸਿੰਘ ਬਾਦਲ ਨੇ ਕਾਂਗਰਸ ਦੀ ਟਿਕਟ ਦੇ ਉੱਤੇ ਵੀਹ ਸੌ ਚੌਦਾਂ ਦੇ ਵਿੱਚ ਆਪਣੀ ਭਰਜਾਈ ਬੀਬਾ ਹਰਸਿਮਰਤ ਕੌਰ ਬਾਦਲ ਦੇ ਖਿਲਾਫ ਚੋਣ ਲੜੀ ਸੀ। ਵੀਹ ਹਜ਼ਾਰ ਦੀਆਂ ਵੋਟਾਂ ਦੇ ਫਰਕ ਨਾਲ ਮਨਪ੍ਰੀਤ ਸਿੰਘ ਬਾਦਲ ਹਾਰ ਗਏ ਸਨ। ਬੜੀ ਸਖਤ ਟੱਕਰ ਸੀ। ਬਾਦਲ ਪਰਿਵਾਰ ਦੇ ਦੋ ਜੀ ਜਿਹੜੇ ਆਮੋ ਸਾਹਮਣੇ ਚੋਣ ਲੜ ਰਹੇ ਸਨ, ਤਾਂ ਉਸ ਵੇਲੇ ਵੱਡੀ ਟੱਕਰ ਦੇਖਣ ਨੂੰ ਮਿਲੀ। ਇਸ ਵਾਰ ਫਿਰ ਮਨਪ੍ਰੀਤ ਸਿੰਘ ਬਾਦਲ ਚੋਣ ਮੈਦਾਨ 'ਚ ਆ ਸਕਦੇ ਹੈ। ਇਹ ਪੂਰੀ ਗੱਲ ਕੀ ਹੈ, ਤੁਹਾਨੂੰ ਦੱਸਦੇ ਹਾਂ। ਤੁਸੀਂ ਜੁੜੇ ਹੋ Punjabi point TV ਦੇ ਨਾਲ, ਮੈਂ ਹਰਿੰਦਰ ਬਾਜਵਾ। ਦਰਅਸਲ ਬਾਦਲ ਪਰਿਵਾਰ ਦੇ ਬਠਿੰਡਾ ਲੋਕ ਸਭਾ ਹਲਕੇ ਤੋਂ ਦਸ ਸਾਲਾਂ ਬਾਅਦ ਮੁੜ ਆਮੋ ਸਾਹਮਣੇ ਹੋਣ ਦੀ ਅਚਾਨਕ ਨਵੀਂ ਚਰਚਾ ਸ਼ੁਰੂ ਹੋ ਗਈ ਹੈ। ਦਸ ਸਾਲ ਪਹਿਲਾਂ ਇਸ ਲੋਕ ਸਭਾ ਹਲਕੇ ਤੋਂ ਬੀਬਾ ਹਰਸਿਮਰਤ ਕੌਰ ਬਾਦਲ ਦੇ ਮੁਕਾਬਲੇ ਕਾਂਗਰਸ ਪਾਰਟੀ ਨੇ ਸਾਬਕਾ ਖਜ਼ਾਨਾ ਮੰਤਰੀ ਮਨਪ੍ਰੀਤ ਸਿੰਘ ਬਾਦਲ ਨੂੰ ਮੈਦਾਨ ਦੇ ਵਿੱਚ ਉਤਾਰਿਆ ਸੀ। ਇਸ ਚੋਣ ਵਿੱਚ ਬੀਬਾ ਹਰਸਿਮਰਤ ਕੌਰ ਬਾਦਲ ਨੇ ਮਨਪ੍ਰੀਤ ਨੂੰ ਹਰਾ ਕੇ ਚੋਣ ਜਿੱਤ ਲਈ ਸੀ। ਇਸ ਵਾਰ ਮਨਪ੍ਰੀਤ ਸਿੰਘ ਬਾਦਲ ਭਾਜਪਾ ਦੇ ਵੱਡੇ ਆਗੂਆਂ ਦੀ ਸੂਚੀ ਦੇ ਵਿੱਚ ਸ਼ਾਮਲ ਮੰਨੇ ਜਾਂਦੇ ਨੇ ਅਤੇ ਉਹਨਾਂ ਦੀ ਮੈਰਿਟ ਸਿਆਸੀ ਸਰਗਰਮੀਆਂ ਵਿੱਚ ਭਾਜਪਾ ਵੱਲੋਂ ਮੋਹਰੀ ਮੰਨੀ ਜਾਂਦੀ ਹੈ। ਹਾਲਾਂਕਿ ਅਜੇ ਤੱਕ ਭਾਜਪਾ ਤੇ ਸ਼੍ਰੋਮਣੀ ਅਕਾਲੀ ਦਲ ਦਾ ਆਪਸ ਵਿੱਚ ਸਮਝੌਤਾ ਨਹੀਂ ਹੋਇਆ ਅਤੇ ਸਮਝੌਤੇ ਵੱਲੋਂ ਜਿਹੜੇ ਨੇਤਾਵਾਂ ਵੱਲੋਂ ਅਕਾਲੀ ਦਲ ਸਮਝੌਤੇ ਦੀ ਵਕਾਲਤ ਕੀਤੀ ਜਾ ਰਹੀ ਹੈ, ਉਹਨਾਂ ਵਿੱਚ ਮਨਪ੍ਰੀਤ ਸਿੰਘ ਬਾਦਲ ਵੀ ਇੱਕ ਮੰਨੇ ਜਾਂਦੇ ਆ। ਵੇਰਵਿਆਂ ਦੇ ਮੁਤਾਬਕ ਅਕਾਲੀ ਦਲ ਨਾਲ ਭਾਜਪਾ ਦਾ ਸਮਝੌਤਾ ਨਾ ਹੋਣ ਦੀ ਸੂਰਤ 'ਚ ਜਿਹੜੇ ਭਾਜਪਾ ਆਗੂਆਂ ਦਾ ਨਾਂ ਬਠਿੰਡਾ ਲੋਕ ਸਭਾ ਹਲਕੇ ਤੋਂ ਪੈਨਲ ਲਈ ਭੇਜਿਆ ਗਿਆ, ਉਸ ਵਿੱਚ ਮਨਪ੍ਰੀਤ ਸਿੰਘ ਬਾਦਲ ਸਣੇ ਹਾਲ ਹੀ 'ਚ ਭਾਜਪਾ ਵਿੱਚ ਸ਼ਾਮਲ ਹੋਏ ਮਾਨਸਾ ਤੋਂ ਸਾਬਕਾ ਕਾਂਗਰਸੀ ਆਗੂ ਮੰਗਤ ਰਾਏ ਬਾਂਸਲ, ਸਾਬਕਾ ਸੰਸਦੀ ਸਕੱਤਰ ਜਗਦੀਪ ਸਿੰਘ ਨਕਈ, ਸਰੂਪ ਚੰਦ ਸਿੰਗਲਾ ਦੇ ਨਾਂ ਸ਼ਾਮਲ ਨੇ। ਇਹ ਸਾਰੇ ਆਗੂ ਕਿਸੇ ਸਮੇਂ ਬਾਦਲ ਪਰਿਵਾਰ ਦੇ ਨਜ਼ਦੀਕੀਆਂ ਵਿੱਚੋਂ ਮੰਨੇ ਜਾਂਦੇ ਰਹੇ ਨੇ। ਉਧਰ ਇੱਕ ਹੋਰ ਨਵੀਂ ਚਰਚਾ ਨੇ ਸਭਨਾਂ ਦਾ ਧਿਆਨ ਆਪਣੇ ਵੱਲ ਖਿੱਚ ਲਿਆ। ਪ੍ਰਕਾਸ਼ ਸਿੰਘ ਬਾਦਲ ਦੇ ਪਰਿਵਾਰ ਨਾਲ ਲੰਬਾ ਸਮੇਂ ਤੋਂ ਰਾਜਸੀ ਮੁਕਾਬਲੇ ਵਿੱਚ ਮੈਦਾਨ 'ਚ ਉਤਰਦੇ ਆ ਰਹੇ ਉਹਨਾਂ ਦੇ ਚਚੇਰੇ ਭਰਾ ਮਹੇਸ਼ਇੰਦਰ ਸਿੰਘ ਬਾਦਲ ਦੇ ਪਰਿਵਾਰ ਦੀ ਮੁੜ ਸਿਆਸੀ ਟੱਕਰ ਹੈ ਜਿਹੜੀ ਆਪਸੀ ਪਰਿਵਾਰਾਂ ਵਿੱਚ ਹੋ ਸਕਦੀ ਹੈ। ਇਸ ਵਾਰ ਇਹ ਟੱਕਰ ਮਹੇਸ਼ਇੰਦਰ ਸਿੰਘ ਬਾਦਲ ਦੇ ਪੁੱਤਰ ਫਤਿਹ ਬਾਦਲ ਵੱਲੋਂ ਕਾਂਗਰਸੀ ਉਮੀਦਵਾਰ ਵਜੋਂ ਦਿੱਤੇ ਜਾਣ ਦੀ ਚਰਚਾ ਵੀ ਛਿੜ ਗਈ ਹੈ। ਬਾਦਲ ਪਰਿਵਾਰ ਦੇ ਨੇੜੇ ਰਹੇ ਤਲਵੰਡੀ ਸਾਬੋ ਤੋਂ ਸਾਬਕਾ ਵਿਧਾਇਕ ਜੀਤ ਮਹਿੰਦਰ ਸਿੰਘ ਸਿੱਧੂ ਦੀ ਵੀ ਕਾਂਗਰਸ ਵੱਲੋਂ ਚੋਣ ਲੜਨ ਦੀ ਚਰਚਾ ਹੈ। ਕੁੱਲ ਮਿਲਾ ਕੇ ਕਿਹਾ ਜਾਵੇ, ਬਠਿੰਡਾ ਲੋਕ ਸਭਾ ਸੀਟ ਦੇ ਉੱਤੇ ਇਸ ਵਾਰ ਫਿਰ ਜਿਹੜਾ ਬਾਦਲ ਪਰਿਵਾਰ ਆਮੋ ਸਾਹਮਣੇ ਹੋ ਸਕਦਾ ਹੈ। ਬੇਸ਼ੱਕ ਕਈ ਆਗੂ ਭਾਜਪਾ ਦੇ ਵਿੱਚ ਸ਼ਾਮਲ ਹੋਏ ਹੋਣ, ਪਰ ਮਨਪ੍ਰੀਤ ਸਿੰਘ ਬਾਦਲ ਦਾ ਸਿਆਸੀ ਕੱਦ ਅਤੇ ਸਿਆਸੀ ਸਰਗਰਮੀਆਂ ਬਾਕੀਆਂ ਦੇ ਮੁਕਾਬਲੇ ਕਾਫੀ ਜ਼ਿਆਦਾ ਨੇ। ਮਨਪ੍ਰੀਤ ਸਿੰਘ ਬਾਦਲ ਲੋਕ ਸਭਾ ਚੋਣ ਇਸ ਹਲਕੇ ਤੋਂ ਲੜ ਚੁੱਕੇ ਆ। ਉਹਨਾਂ ਦੇ ਮੰਤਰੀ ਹੁੰਦਿਆਂ ਉਹ ਲਗਾਤਾਰ ਸਾਰੇ ਹਲਕੇ 'ਚ ਵਿਚਰਦੇ ਰਹੇ ਆ। ਬਾਕੀ ਲੋਕਾਂ ਦੇ ਜਿਹੜੇ ਦਾਇਰੇ ਆ ਉਹ ਸੀਮਤ ਨੇ, ਚਾਹੇ ਸਰੂਪ ਚੰਦ ਸਿੰਗਲਾ ਹੋਣ, ਉਹ ਬਠਿੰਡਾ ਸ਼ਹਿਰੀ ਤੋਂ ਬਾਹਰ ਜਿਹੜਾ ਉਹਨਾਂ ਦਾ ਆਧਾਰ ਨਹੀਂ ਹੈਗਾ। ਇਸੇ ਤਰ੍ਹਾਂ ਨਾਲ ਹੀ ਮੰਗਤ ਰਾਏ ਬਾਂਸਲ ਹੋਣ, ਉਹਨਾਂ ਦਾ ਆਧਾਰ ਜਿਹੜਾ ਮਾਨਸਾ ਮੋੜ ਤੋਂ ਬਾਅਦ ਖਤਮ ਹੋ ਜਾਂਦਾ ਹੈ ਅਤੇ ਇਸੇ ਨਾਲ ਹੀ ਜਿਹੜਾ ਨਕਈ ਹੋਣੀ ਹੋਣ, ਉਹਨਾਂ ਦਾ ਜੋਗੇ ਰੱਲੇ ਤੋਂ ਬਾਅਦ ਆਧਾਰ ਖਤਮ ਹੋ ਜਾਂਦਾ। ਮਨਪ੍ਰੀਤ ਸਿੰਘ ਬਾਦਲ ਭਾਜਪਾ ਦੀ ਪਹਿਲੀ ਪਸੰਦ ਹੋ ਸਕਦੇ ਆ। ਜੇਕਰ ਅਜਿਹਾ ਮੁਕਾਬਲਾ ਹੁੰਦਾ ਤਾਂ ਬੜਾ ਦਿਲਚਸਪ ਹੋਵੇਗਾ, ਸਾਰਿਆਂ ਦੀਆਂ ਨਜ਼ਰਾਂ ਰਹਿਣਗੀਆਂ ਦਿਓਰ ਭਰਜਾਈ ਦੀ ਲੜਾਈ ਹੈ ਜਿਹੜੀ ਉਹ ਵੇਖਣ ਦੇ ਲਈ, ਸਿਆਸੀ ਲੜਾਈ ਹੈ ਜਿਹੜੀ ਉਹ ਵੇਖਣ ਦੇ ਲਈ। ਉਂਝ ਤਾਂ ਸੂਤਰ ਦੱਸਦੇ ਆ ਕਿ ਦੋਵੇਂ ਪਰਿਵਾਰ ਆਪਸ ਦੇ ਵਿੱਚ ਘਿਓ ਖਿਚੜੀ ਹੈ, ਪਰ ਸਿਆਸੀ ਮੈਦਾਨ ਦੇ ਵਿੱਚ ਅਲੱਗ-ਅਲੱਗ ਹੈ। ਇਹ ਵੇਖਣ ਵਾਲੀ ਗੱਲ ਹੋਵੇਗੀ ਕਿ ਕੌਣ ਜਿੱਤਦਾ ਹੈ, ਕਿਉਂਕਿ ਮੁਕਾਬਲਾ ਕਾਫੀ ਸਖਤ ਹੋ ਜਾਣਾ ਹੈ। ਇੱਕ ਪਾਸੇ ਗੁਰਮੀਤ ਖੁੱਡੀਆਂ, ਇੱਕ ਪਾਸੇ ਬੀਬਾ ਹਰਸਿਮਰਤ ਕੌਰ ਬਾਦਲ, ਇੱਕ ਪਾਸੇ ਮਨਪ੍ਰੀਤ ਸਿੰਘ ਬਾਦਲ। ਇੱਥੋਂ ਤੱਕ ਕਿ ਮਹੇਸ਼ਿੰਦਰ ਬਾਦਲ ਦੇ ਪੁੱਤਰ ਫਤਿਹ ਬਾਦਲ ਦੀ ਜਿਹੜੀ ਸਰਗਰਮੀ ਆ ਉਹ ਵੀ ਵੇਖੀ ਗਈ ਹੈ। ਜੇਕਰ ਅਜਿਹਾ ਹੁੰਦਾ ਤਾਂ ਪਹਿਲੀ ਗੱਲ ਬਾਦਲ ਪਿੰਡ ਚੋਂ ਹੀ ਬਹੁਤ ਵੱਡਾ ਮੁਕਾਬਲਾ ਦੇਖਣ ਨੂੰ ਮਿਲਣਾ। ਉਸ ਤੋਂ ਬਾਅਦ ਚਰਚਾ ਇਹ ਵੀ ਹੈ ਕਿ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਪਤਨੀ ਅੰਮ੍ਰਿਤਾ ਵੜਿੰਗ ਨੂੰ ਕਾਂਗਰਸ ਮੈਦਾਨ 'ਚ ਉਤਾਰ ਸਕਦੀ ਹੈ। ਬੜਾ ਦਿਲਚਸਪ ਮੁਕਾਬਲਾ ਹੋਣਾ। ਬਠਿੰਡਾ ਸੀਟ ਹੈ ਜਿਹੜੀ ਉਹ ਸਾਰੀਆਂ ਦੀਆਂ ਨਜ਼ਰਾਂ 'ਚ ਰਹੇਗੀ, ਸਾਰੇ ਉਸ ਤੇ ਨਜ਼ਰਾਂ ਟਿਕਾ ਕੇ ਰੱਖਣਗੇ, ਪਰ ਦਿਓਰ ਭਰਜਾਈ ਦੀ ਸਿਆਸੀ ਲੜਾਈ ਦੇਖਣ ਦਾ ਆਪਣਾ ਹੀ ਮਜ਼ਾ ਹੋਵੇਗਾ।